ਲਓ ਜੀ, ਤੇ ਇੱਥੇ ਟਾਈਮ ਹੋ ਗਿਆ ਹੈਗਾ 5:30 ਵਜੇ ਦਾ, ਸਵੇਰ ਦਾ ਮਾਰਨਿੰਗ ਟਾਈਮ। ਤੇ ਮੈਂ ਗਈ ਸੀਗੀ ਚਾਚੇ ਕੇ ਘਰੇ ਵਾਸ਼ਰੂਮ। ਵਾਸ਼ਰੂਮ ਜਾਣ ਲੱਗੀ, ਮੈਂ ਕਿਹਾ ਕਿ ਚਲੋ ਮੈਂ ਨਾਲੇ ਨਹਾ ਲੂੰਗੀ। ਤੇ ਮੈਂ ਨਾ ਕੱਪੜੇ ਕਾਫੀ ਦਿਨਾਂ ਦੇ ਧੋ ਕੇ ਰੱਖੇ ਹੋਏ ਸੀਗੇ, ਪਰਦੇ ਜੋ ਆਪਣੇ ਕਰਟਨ ਸੀਗੇ, ਮੈਂ ਕਾਫੀ ਦਿਨਾਂ ਦੇ ਧੋ ਕੇ ਰੱਖੇ ਹੋਏ ਸੀਗੇ ਤੇ ਜੋੜਨ ਵਾਲੇ ਸੀਗੇ। ਤੇ ਮੈਂ ਉਹਨਾਂ ਦੇ ਘਰੇ ਗਈ ਤੇ ਫਿਰ ਮੈਂ ਕਿਹਾ ਕਿ ਭਾਬੀ ਸਫਾਈਆਂ ਕਰੀ ਜਾਂਦੇ ਸੀਗੇ। ਮੈਂ ਕਿਹਾ ਕਿ ਸੋਚਿਆ ਆਪਣੇ ਦਿਮਾਗ ਨਾਲ ਕਿ ਕਿਉਂ ਨਾ ਮੈਂ ਵੀ ਪਰਦੇ ਜੋੜ ਦਾਂ, ਹੈ ਨਾ। ਤੇ ਮੈਂ ਨਾ ਪਰਦੇ ਅੱਗੇ ਜੋੜਨ ਗਈ ਤੇ ਮੇਰੇ ਨਾਲ ਅੱਗੇ ਮੇਰੇ ਨਾਲ ਜਾ ਕੇ ਨਾ ਕਲੋਲ ਹੀ ਹੋ ਗਈ। ਕਲੋਲ ਪਤਾ ਕੀ ਹੋ ਗਈ? ਕਿ ਮੈਂ ਜੇ ਅੰਦਰ ਵੜਨ ਲੱਗੀ ਤੇ ਭਾਬੀ ਮੈਨੂੰ ਕਹਿੰਦੇ ਵੀ ਤੂੰ ਕੀ ਕਰਨ ਆਈ ਆਂ? ਤੇ ਮੈਂ ਆਖਿਆ ਵੀ ਮੈਂ ਤਾਂ ਪਰਦੇ ਜੋੜਨ ਆਈ। ਕਹਿੰਦੇ ਸ਼ੁਕਰ ਆ ਤੂੰ ਪਰਦੇ ਜੋੜਨ ਆ ਗਈ, ਨਹੀਂ ਤੇ ਸਾਨੂੰ ਤੇ ਲੱਗਦਾ ਨਹੀਂ ਕਿ ਤੂੰ ਪਰਦੇ ਕਦੀ ਜੋੜਨ ਆਏਂਗੀ। ਜਿੰਨੀ ਦੇਰ ਤੁਹਾਡੇ ਘਰੇ ਪ੍ਰੋਗਰਾਮ ਸ਼ੁਰੂ ਹੋਣਾ ਸੀਗਾ, ਉਨੀ ਦੇਰ ਲੱਗਦਾ ਨਹੀਂ ਸੀਗਾ ਕਿ ਤੁਹਾਨੂੰ ਪਰਦਿਆਂ ਦਾ ਯਾਦ ਵੀ ਰਹੂਗਾ। ਤੇ ਮੈਂ ਕਿਹਾ ਕਿ ਨਹੀਂ, ਪਰਦਿਆਂ ਦਾ ਤਾਂ ਆਪਾਂ ਨੂੰ ਯਾਦ ਸੀਗਾ। ਤੇ ਬਟ ਮੈਂ ਕਿਹਾ ਕਿ ਇਸ ਤਰ੍ਹਾਂ ਦਿਨ ਲੰਘਦੇ ਜਾਂਦੇ ਸੀਗੇ ਡੇਲੀ, ਵੀ ਮੈਂ ਕਿਹਾ 3-4 ਦਿਨ ਹੋ ਗਏ ਸੀ ਧੋ ਕੇ ਪਹਿਲਾਂ ਮੈਂ ਰੱਖ ਆਈ ਸੀਗੀ, ਤੇ ਤਾਂ ਕਰਕੇ। ਤੇ ਬਾਅਦ ਵਿੱਚ ਇਸ ਤਰ੍ਹਾਂ ਹੀ ਕੰਮ ਦੇ ਵਿੱਚ ਉਲਝੀ ਰਹੀ ਤੇ ਜੋੜਨ ਗਈ ਨਹੀਂ ਹੈਗੀ ਮੈਂ। ਕਦੀ ਸਵੇਰੇ, ਕਦੀ ਸ਼ਾਮ, ਕਦੀ ਸਵੇਰੇ, ਕਦੀ ਸ਼ਾਮ, ਇਸ ਤਰ੍ਹਾਂ ਕਰਦੀ ਰਹੀ। ਵੈਸੇ ਵੀ ਮੇਰੇ ਕੋਲ ਜਦੋਂ ਜ਼ਿਆਦਾ ਕੱਪੜੇ ਹੋ ਜਾਂਦੇ ਨਾ, ਉਦੋਂ ਮੈਨੂੰ ਨਾ ਜੋੜਨੇ ਪਸੰਦ ਨਹੀਂ ਹੈਗੇ, ਉਦੋਂ ਮੈਂ ਜੋੜਦੀ ਨਹੀਂ ਹੁੰਦੀ ਬਸ। ਤੇ ਥੋੜ੍ਹੇ ਥੋੜ੍ਹੇ ਕਰਕੇ, ਦੋ ਦੋ ਕਰਕੇ, ਮੈਂ ਥੋੜ੍ਹੇ ਥੋੜ੍ਹੇ ਕਰਕੇ ਜੋੜ ਲੈਂਦੀ ਹੁੰਦੀ ਹਾਂ, ਜੇ ਚੌਹਾਂ ਦਿਨਾਂ ਦੇ ਬਾਕੀ ਹੋਣ ਤਾਂ।
ਆ ਤੇ ਉਦਣ ਵੀ ਆਇਆ ਸੀ।
ਨਹੀਂ, ਕੰਮ ਦਾ ਤੇ ਚੇਤਾ ਭੁੱਲਦਾ,
ਕਿਹਾ ਤਾਂ ਹੈਗਾ, ਉਦਣ ਦਾ ਆਇਆ ਤਾਂ ਹੈਗਾ ਸੀ ਦੁਪਹਿਰੇ। ਲਓ ਜੀ, ਆਪਾਂ ਜੋੜਨ ਆਏ ਸੀ ਕੱਪੜੇ, ਪਰ ਕੰਮ ਹੋਰ ਹੀ ਹੋ ਗਿਆ। ਲੂੰਗੀ ਨਾ ਬਾਅਦ ਚ। ਆਹ ਸਾਡੀ ਜੀਤੋ। ਨੀ ਜੀਤੋ, ਨੀ ਜੀਤੋ, ਨੀ ਜੀਤੋ, ਨੀ ਮੈਂ ਕਿ ਜਦੋਂ ਅੱਜ ਨਹੀਂ ਬੋਲਦੀ ਨਾ, ਜੀਤੋ ਬੜਾ ਸੋਹਣਾ ਲੱਗਦਾ ਹੀ ਨਾ। ਕਹਿੰਦੀ ਉਸੇ ਦੀ ਗੱਲ ਕਰਨੀ ਆ, ਕਹਿੰਦੀ ਨੀ ਜੀਤੋ, ਬੜਾ ਹੀ ਸੋਹਣਾ ਲੱਗਦਾ ਜੀਤੋ ਜਦੋਂ ਕਹਿੰਦੀ। ਜੋੜਨ ਤੇ ਆਈ ਸੀ ਮੈਂ ਪਰਦੇ, ਪਰਦੇ ਤੇ ਮੈਂ ਜੋੜ ਲਏ, ਫਿਰ ਮੈਂ ਨਾਲ ਪੀਣ ਲੱਗ ਪਈ ਸਵੇਰ ਦੀ ਚਾਹ। ਅਜੇ ਮਾਰਨਿੰਗ ਟਾਈਮ ਆ ਤੇ ਮੇਰੀ ਜੁੰਡੀਆਂ ਜਿਹੜੀਆਂ ਹੈਗੀਆਂ ਨੇ, ਉਹ ਖਿੱਲਰੀਆਂ ਪਈਆਂ ਨੇ। ਇਹ ਮੇਰੀ ਟੀ-ਸ਼ਰਟ ਨੂੰ ਇਗਨੋਰ ਕਰਨਾ, क्योंकि ये हमारी ना कंफर्टेबल टी-शर्ट है, इसलिए। वो हमारी गुस्से वाली मैडम बैठी।
ਤੇ ਸਾਡੇ ਵੀਰ ਜੀ ਅੰਦਰ ਸੁੱਤੇ ਪਏ ਨੇ, ਉਹਨਾਂ ਨੂੰ ਡਿਸਟਰਬ ਨਹੀਂ ਕਰਨਾ। ਇੱਧਰ ਤੇ ਸਾਫ ਸਫਾਈਆਂ ਵੀ ਹੋ ਗਈਆਂ, ਪਰ ਮੈਂ ਅਜੇ ਸੁੱਤਾ ਪਿਆ ਉੱਠਿਆ ਹੀ ਆਇਆ। ਆ ਕੀ ਭਰਨਾ ਸ਼ੁਰੂ ਕਰ ਦਿੱਤਾ ਵਿੱਚ। ਚੈੱਕ ਕਰੋ, ਚੈੱਕ ਕਰੋ ਸਾਰੇ ਜਾਣੇ, ਇਹ ਕੀ ਆ? ਇਹ ਸਾਨੂੰ ਨਹੀਂ ਪਤਾ ਇਹ ਕੀ ਆ। ये भैया बताएगा ये क्या है, ये क्या है?
पॉक्सी।
कौन सा पॉक्सी?
काले।
ये ब्लैक ब्लैक क्या भरा जा रहा है? भैया आप बोलो, भैया you tell me. ਲਓ ਜੀ, ਆਪਣੇ ਪੌਕਸੀ ਜਿਹੜੀ ਹੈਗੀ ਆ ਉਹ ਭਰੀ ਜਾ ਰਹੀ ਆ। ਆਹ ਵਾਲੇ ਰੂਮ ਦੇ ਵਿੱਚ ਇਹਨਾਂ ਨੇ ਭਰ ਦਿੱਤੀ ਹੈ। ਜਿਹੜਾ ਕੰਮ ਆਪਣਾ ਫਿਨਿਸ਼ ਹੋ ਗਿਆ, ਬਸ ਅੱਜ ਇਹਨਾਂ ਦਾ ਲਾਸਟ ਡੇ ਆ ਤੇ ਇਹਨਾਂ ਨੇ ਸਾਰਾ ਜਿਹੜਾ ਕੰਮ ਆ ਉਹ ਦੇਖੋ ਸਾਫ ਸਫਾਈ ਬਿਲਕੁਲ ਕਰ ਦਿੱਤੀ ਆ, ਬਿਲਕੁਲ ਸਾਫ ਸਫਾਈ ਹੋ ਚੁੱਕੀ ਆ। ਇਹ ਵਾਸ਼ਰੂਮ ਵੀ ਆਪਣਾ ਪੂਰਾ ਫੁੱਲ ਕੰਪਲੀਟ ਆ ਤੇ ਮੈਂ ਵਿੱਚ ਵੇਖੋ ਦਿਖੀ ਜਾਨੀ। ਹੈਲੋ। ਉੱਪਰ ਤੱਕ ਆਪਾਂ ਲਵਾ ਲਈਆਂ ਨੇ।
उसको भी वीडियो बना दो, उसको भी।
बनाएगा। ਇੱਧਰ ਵੀ ਕੰਪਲੀਟ ਹੋ ਗਿਆ।
मनखुश, बच कर
हाँ देखो। वो हमारा मनखुश भैया है। वो हमारा मनखुश भैया है। मनखुश भैया, आप क्या कर रहे हो? वो हेडफोन लगा कर बैठा है। हे भैया, आप बोलते नहीं हो, क्या कर रहे हो?
यार, हमारा वीडियो बना।
वो कहना मेरा वीडियो बना रहे हो।
सफाई करै छियै।
क्या कर रहे हो आप?
क्या कर रहे हैं? काम कर रहे हैं। कुछ भी।
कुछ भी।
ਸਮਾਨ ਜਿਹੜਾ ਹੈਗਾ ਸਾਰਾ ਕੱਢ ਕੇ ਫਿਰ ਬਾਹਰ ਰੱਖ ਲਿਆ ਆਪਾਂ।
ਬਲੌਗ ਕਾਹਦੀ ਪਈ, ਬਲੌਗ ਕਾਹਦੀ ਪਈ, ਬਲੌਗ ਚ।
ਤੂੰ ਆਪਣਾ ਕੰਮ ਕਰਨਾ ਹੀ ਆਪਣਾ ਕਰਨਾ।
ये देखो काम काम कर रहा है भैया, एपोक्सी में मसाला डाल रहा है,
क्या डाल रहा है?
केमिकल केमिकल डाल रहा है एपोक्सी।
ਇਹ ਨਹੀਂ।
ਉਧਰੋਂ ਘਰੇ ਕੰਮ ਚੱਲੀ ਜਾਂਦਾ ਤੇ ਉਧਰੋਂ ਜਿਹੜਾ ਸਾਡਾ ਮੁੰਡਾ ਨਾ, ਉਹ ਬਹੁਤ ਮੰਮੀ ਨੂੰ ਗਲੀ ਗੇੜੇ ਪਾ ਰਿਹਾ ਸੀਗਾ। ਕਦੇ ਕਹਿੰਦਾ ਮੈਂ ਬਰਾਊਨ ਬੂਟ ਪਾਉਣੇ ਆ, ਕਦੇ ਕਹਿੰਦਾ ਮੈਂ ਬਲੈਕ ਪਾਉਣੇ ਹੈਗੇ ਆ। ਤੇ ਮੰਮੀ ਨੂੰ ਉਲਝਾਇਆ ਪਿਆ ਸੀਗਾ ਉਹਨੇ ਕਾਫੀ ਜ਼ਿਆਦਾ। ਤੇ ਉਹਨਾਂ ਨੇ ਜਾਣਾ ਸੀਗਾ ਕਿਤੇ ਡਿਊਟੀ 'ਤੇ, ਤਾਂ ਕਰਕੇ। ਤੇ ਉੱਧਰ ਇਹ ਭਈਆ ਜਿਹੜਾ ਹੈਗਾ ਸੀ, ਐਪੋਕਸੀ ਜਿਹੜੀ ਹੈਗੀ ਆ ਉਸਨੂੰ ਘੋਲਦਾ ਪਿਆ ਸੀਗਾ।
आपका यूट्यूब काम क्या नाम है? यूट्यूब चैनल का
ਪੂਰੀ ਮਿਕਸ ਕਰਕੇ ਤੇ ਫਿਰ ਇਹਨਾਂ ਨੇ ਲਗਾਉਣੇ ਹੈਗੇ ਆ।
हमारे यूट्यूब का नाम Dhaliwal family vlogs,
ਬਹੁਤ ਵਧੀਆ ਸਫਾਈ ਦਾ ਕੰਮ ਕਰਦੇ ਆ। ਬਿਲਕੁਲ ਕੰਮ ਜਿਹੜਾ ਨਾ ਇੰਨੀ ਜ਼ਿਆਦਾ ਸਾਫ਼ ਸਫਾਈ ਦਾ, ਬਹੁਤ ਹੀ ਜ਼ਿਆਦਾ।
क्या?
Dhaliwal family vlogs।
इधर इधर सर्च करेंगे, देखिए सर्च कर दिए, एकर जते काम वीडियो टाइल वाला सब दिखे। जाते समय सर्च कर देना
ठीक है। ये हाथ से निकल जाता है जल्दी।
सफाई हो जाता है। सुबह में किए थे ना, हाँ, तभी में इधर हो गया। ये सूखने के बाद नहीं छूटता ज़्यादा।
आने देगा।
ना करबा
इसमें टाइल मजबूती रहता है, ज़्यादा चमक आता है।
और क्या होता है?
और क्या आएगा?
अच्छे से बताओ ना, और भी लोग लगवाएंगे बाद में, आपका प्रमोशन होगा,
क्या बताना?
आपका और काम मिलेगा।
पॉक्सी लगाने से टाइल का चमक आता है, मजबूती बढ़ता है।
और
टाइल टूटता है तो टाइल उखाड़ने।
और की है तो?
ਹਾਂ।
ये देखो भैया, कैसे इपॉक्सी डालता है।
ਜਾਣਾ ਆ। ਕੌਣ ਕਹਿੰਦਾ ਹੈ? ਬਾਬਾ? ਹੈਂ?
ਤੇ ਇੱਥੇ ਇਪੋਕਸੀ ਭਰਨ ਤੋਂ ਬਾਅਦ ਵਿੱਚ ਫਿਰ ਇਹਨਾਂ ਨੇ ਕਰਨੀ ਸੀਗੀ ਸਰਫ ਦੇ ਨਾਲ ਸਾਫ਼ ਸਫਾਈ। ਇਹ ਸਰਫ ਦੇ ਨਾਲ ਸਾਫ਼ ਸਫਾਈ ਕਰਨ ਲੱਗਦੇ ਪਏ ਸੀਗੇ ਤੇ ਜਿਹੜੇ ਦਾਗ ਦੂਗ ਜਿੱਥੇ ਸੀਗੇ ਉਹਨਾਂ ਦੇ, ਜਿੱਥੇ ਇਪੋਕਸੀ ਨਿਕਲਦੀ ਪਈ ਸੀਗੀ ਜਾਂ ਜਿੱਥੇ ਸੀਮੈਂਟ ਵਗੈਰਾ ਲੱਗਾ ਸੀ, ਇਹ ਉੱਥੋਂ ਜਗ੍ਹਾ ਜਿਹੜੀ ਹੈਗੀ ਆ ਉਸ ਨੂੰ ਕਲੀਨ ਕਰਦੇ ਆ। ਤੇ ਫਿਰ ਕਲੀਨਿੰਗ ਵੀ ਇੱਕ ਵਾਰੀ ਨਹੀਂ ਕਰਦੇ, ਦੋ ਦੋ ਤਿੰਨ ਤਿੰਨ ਵਾਰੀ ਕਰਦੇ ਹੈਗੇ ਤੇ ਕਰਦੇ ਪੂਰੀਆਂ ਜਿਹੜੀਆਂ ਟਾਈਲਾਂ ਨੇ ਨਾ, ਉਸ ਨੂੰ ਚਮਕਾ ਕੇ ਜਾਂਦੇ ਨੇ। ਪੂਰਾ ਕੰਮ ਬਹੁਤ ਵਧੀਆ ਕਰਕੇ ਜਾਂਦੇ ਨੇ ਤੇ ਪੂਰਾ ਕੰਮ ਵਧੀਆ ਕਰਕੇ ਗਏ ਸੀਗੇ। ਆਪਣੇ ਕਿੱਤੇ ਵੀ ਜੋ ਵੀ ਆਪਾਂ ਕਹਿੰਦੇ ਸੀਗੇ, ਸਾਰੀ ਗੱਲ ਵੀ ਮੰਨਦੇ ਨੇ। ਤੇ ਹਰ ਕੋਈ ਜਿਹੜੀ ਕਿ ਆਪਣੀ ਇਹਨਾਂ ਦੀ ਕਮੀ ਰਹਿ ਗਈ ਹੁੰਦੀ ਆ ਆਪਣੇ ਕੰਮ 'ਚ, ਤੇ ਉਹ ਹਰ ਇੱਕ ਕਮੀ ਨੂੰ ਇਹ ਪੂਰਾ ਕਰਦੇ ਨੇ ਤੇ ਕਦੇ ਵੀ ਪਿੱਛੇ ਨਹੀਂ ਛੱਡਦੇ ਹੈਗੇ। ਤੇ ਇੱਥੇ ਜੀ ਹੁਣ ਸਰਫ ਨਾਲ ਚੱਲ ਰਹੀ ਸੀ ਧੋਆ ਧੁਆਈ, ਤੇ ਉਹ ਸਾਡੇ ਕਿਹੜੇ ਸੀ ਗੁਆਂਢੀਆਂ ਦੇ ਬੱਚੇ, ਤੇ ਜੋ ਕਿ ਬਹੁਤ ਧੁੱਪ ਸੀਗੀ। ਤੇ ਦੇਖੋ ਜੀ, ਇੱਥੇ ਜਿਹੜੀ ਸਾਰੀ ਸਾਫ਼ ਸਫਾਈ ਆ ਉਹ ਹੋ ਗਈ ਸੀ। ਇੱਕ ਜਣਾ ਹੈਗਾ ਸੀਗਾ ਜਿਹੜਾ ਉਹ ਵਾਈਪਰ ਮਾਰੀ ਜਾ ਰਿਹਾ ਸੀਗਾ, ਕਿਉਂਕਿ ਪਿੱਛੇ ਦਾ ਬਾਅਦ ਵਿੱਚ। ਤੇ ਸਾਡੇ ਤੇ ਜੀ ਕੰਮ ਤੇ ਦਿਨ ਇਹਨਾਂ ਨੇ ਪੂਰੇ 15 ਤੋਂ 20 ਦਿਨ ਲੱਗ ਚੁੱਕੇ ਸੀਗੇ ਤੇ ਅੱਜ ਇਹਨਾਂ ਦਾ ਲਾਸਟ ਡੇ ਸੀਗਾ। ਤੇ ਲਾਸਟ ਡੇ ਵਾਲੇ ਦਿਨ ਹੁਣ 2 ਦਿਨ ਇਹ ਪੂਰੀ ਸਾਫ਼ ਸਫਾਈ ਕਰਦੇ ਨੇ ਤੇ ਜਿਹੜੀ ਸ਼ਾਈਨਿੰਗ ਵਗੈਰਾ ਹੁੰਦੀ ਹੈ ਨਾ, ਉਹ ਫਿਰ ਦੁਬਾਰਾ ਵਾਪਸ ਲੈ ਕੇ ਆਉਂਦੇ ਨੇ ਟਾਈਲਾਂ ਦੀ। ਤੇ ਬਹੁਤ ਹੀ ਵਧੀਆ ਕੰਮ ਕਰਦੇ ਪਏ ਸੀਗੇ ਸਾਰੇ ਹੀ ਵੀ ਇਹ ਬਹੁਤ ਜਾਣੂ ਹੋ ਗਏ ਸੀਗੇ, ਕਿਉਂਕਿ ਹੁਣ ਇਹਨਾਂ ਨੂੰ 18-19 ਦਿਨ ਹੋ ਗਏ ਸੀ ਇੱਥੇ ਰਹਿੰਦਿਆਂ ਹੋਇਆਂ ਨੂੰ, ਤੇ ਤਾਂ
ਕਿ ਮੰਮੀ ਹੁਣਾਂ ਨੇ ਨਾ ਵਾਲ ਪੁੱਟੀ ਵੀ ਕਰਾਉਣੀ ਸੀਗੀ ਤੇ ਬਟ ਹੁਣ ਕੀ ਥੋੜ੍ਹੇ ਦਿਨ ਰਹਿ ਗਏ ਆ, ਤੇ ਤਾਂ ਕਰਕੇ ਵਾਲ ਪੁੱਟੀ ਜਿਹੜੀ ਹੈਗੀ ਉਹ ਭਈਏ ਤੇ ਕਹਿੰਦੇ ਕਿ ਅਸੀਂ 2 ਦਿਨਾਂ ਦੇ ਵਿੱਚ ਕੰਪਲੀਟ ਕਰ ਦਾਂਗੇ ਤੇ ਤੁਸੀਂ ਵਾਲ ਪੁੱਟੀ ਜਿਹੜੀ ਹੈਗੀ ਆ ਉਹ ਕਰਾ ਲਓ। ਤੇ ਬਟ ਕਿ ਮੰਮੀ ਕਹਿੰਦੇ ਕਿ ਬ੍ਰੋ ਤਾਂ ਨਹੀਂ ਮੰਨਦਾ ਹੈਗਾ, ਮੰਮੀ ਤਾਂ ਮੰਨਦੇ ਆ, ਤੇ ਅਸੀਂ ਕਹਿੰਦੇ ਪਏ ਵੀ ਫਿਰ ਸਾਫ਼ ਸਫਾਈ ਨਹੀਂ ਸਾਡੇ ਕੋਲੋਂ ਹੋਣੀ। ਉਹ ਕਹਿੰਦੇ ਵੀ ਫਿਰ ਸਾਫ਼ ਸਫਾਈ ਤਾਂ ਤੁਹਾਡੀ ਆਪਣੇ ਆਪ ਹੀ ਹੋ ਜਾਣੀ ਹੈ, ਜਦੋਂ ਵਾਲਸ ਦੇ ਉੱਪਰ ਸਾਰੇ ਕਿਤੇ ਹੈ ਨਾ ਪੀਓਪੀ ਹੋ ਗਈ ਤਾਂ ਫਿਰ ਵੀ ਹੋ ਜੂਗੀ, ਸਾਫ਼ ਸਫਾਈ ਹੋ ਜੂਗੀ। ਕੰਧਾਂ ਵਗੈਰਾ ਕਿਉਂਕਿ ਧੋਣੀਆਂ ਪੈਣੀਆਂ ਨੇ ਸਾਰੀਆਂ, ਬਹੁਤ ਜ਼ਿਆਦਾ ਡਸਟਿੰਗ ਆ ਤਾਂ ਕਰਕੇ। ਤੇ ਆਪਾਂ ਹੁਣ ਸ਼ਾਇਦ ਸੋਚਦੇ ਹਾਂ ਸ਼ਾਮ ਤੱਕ ਕਿ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈਗਾ।
ਤੇ ਤੁਸੀਂ ਜੁੜੇ ਰਹੋ ਜੀ ਮੇਰੇ ਵਲੌਗ ਦੇ ਨਾਲ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ ਇਸ ਕਰਕੇ। ਤੇ ਪਲੀਜ਼ ਸਾਰੇ ਜਣੇ ਸਾਥ ਜ਼ਰੂਰ ਦਿਓ, ਹੈ ਨਾ। ਮੇਰੇ ਕੀ ਜਿਹੜਾ ਚੈਨਲ ਆ, ਹੈ ਨਾ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿੰਦੀ ਆ ਕਿ ਮੇਰਾ ਜਿਹੜਾ ਚੈਨਲ ਆ, ਹੈ ਨਾ, ਮੈਂ ਉਸਦਾ ਨਾਮ ਵੈਸੇ ਤਾਂ ਮੈਂ ਚੇਂਜ ਕਰਨ ਲੱਗੀ ਹਾਂ, ਕਿਉਂਕਿ ਮੈਨੂੰ ਕੋਈ ਪ੍ਰੋਬਲਮ ਹੋ ਗਈ ਆ ਇਸ ਪੇਜ ਤੋਂ, ਤਾਂ ਕਰਕੇ। ਤੇ ਆਪਾਂ ਜਿਹੜਾ ਹੈਗਾ ਆ ਆਪਣੇ ਚੈਨਲ ਦਾ ਨਾਮ ਜਿਹੜਾ ਹੈਗਾ ਉਹ ਚੇਂਜ ਕਰ ਦਾਂਗੇ ਹੁਣ, ਤੇ ਬਹੁਤ ਹੀ ਜਲਦੀ ਜਿਹੜਾ ਨਿਊ ਨੇਮ ਆ ਉਹ ਤੁਹਾਡੇ ਸਾਹਮਣੇ ਆਏਗਾ, ਤੇ ਬਟ ਅਜੇ ਥੋੜ੍ਹੇ ਦਿਨਾਂ ਬਾਅਦ ਆਏਗਾ। ਤੇ ਤੁਸੀਂ ਜੁੜੇ ਰਹੋ ਜੀ ਮੇਰੀ ਵੀਡੀਓਜ਼ ਦੇ ਨਾਲ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਵੱਧ ਤੋਂ ਵੱਧ ਸਾਥ ਦਿਓ। ਜਿਹੜੀਆਂ ਭੈਣਾਂ ਮੇਰੀਆਂ ਮੇਰਾ ਸਾਥ ਦਿੰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਹੈ ਨਾ। ਤੇ thank you ਯਾਰ, ਤੁਸੀਂ ਕੀ ਮੇਰਾ ਸਾਥ ਦਿੰਦੇ ਆ, ਹੈ ਨਾ, ਤੇ ਮੇਰੀ ਵੀਡੀਓਜ਼ ਦੇਖਦੇ ਆ। ਚਲ ਜਿਨ੍ਹਾਂ ਨੂੰ ਨਹੀਂ ਸਹੀ ਲੱਗਦਾ ਉਹ ਨਾ ਦੇਖੋ, ਤੇ ਜਿਨ੍ਹਾਂ ਨੂੰ ਸਹੀ ਲੱਗਦਾ ਹੈ, ਹੈ ਨਾ, ਤੇ ਪਲੀਜ਼ ਸਾਥ ਤੁਸੀਂ ਦੇ ਰਹੇ ਆ, ਮੈਨੂੰ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਜੇ ਮੈਂ ਤੁਹਾਡਾ ਸਾਥ ਦਿੰਦੀ ਹਾਂ ਤੇ ਤੁਸੀਂ ਵੀ ਮੇਰਾ ਸਾਥ ਦੇ ਰਹੇ ਆ। Thank you ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਪਾਂ ਕੀ ਬਹੁਤ ਹੀ ਜਲਦੀ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇਵਾਂਗੇ, ਤੇ ਤੁਸੀਂ ਮੇਰੀ ਵੀਡੀਓ ਦੇ ਨਾਲ ਇਸ ਤਰ੍ਹਾਂ ਹੀ ਬਣੇ ਰਹੋ, ਠੀਕ ਆ ਜੀ। ਤੇ ਐਂਡ ਤੱਕ ਜਿਹੜਾ ਮੇਰਾ ਵਲੌਗ ਆ ਉਹ ਜ਼ਰੂਰ ਦੇਖਿਆ ਕਰੋ ਸਾਰੇ ਜਾਣੇ। ਤੇ ਮਿਲਦੇ ਆ ਜੀ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਤੇ ਲਓ ਜੀ, ਆਪਣੇ ਜਿਹੜਾ ਹੈਗਾ ਉਹ ਕੰਮ ਜਿਹੜਾ ਹੈਗਾ ਚੱਲਦਾ ਪਿਆ ਆ ਘਰੇ, ਤੇ ਇੰਨੀ ਜ਼ਿਆਦਾ ਗਰਮ ਜਿਹੜੀ ਹਵਾ ਆ ਉਹ ਆਉਂਦੀ ਪਈ ਆ। ਤੇ ਪੈਲੀਆਂ 'ਚ ਵੈਸੇ ਮੋਸਟਲੀ ਕਿ ਸਭ ਨੇ ਅੱਗ ਜਿਹੜੀ ਹੈਗੀ ਉਹ ਪਿੱਛੇ ਲਗਾ ਦਿੱਤੀ ਹੈਗੀ ਆ। ਇੰਨਾ ਜ਼ਿਆਦਾ ਮੰਦਾ ਹਾਲ ਆ ਕਿ ਬਹੁਤ ਜ਼ਿਆਦਾ ਗਰਮ ਗਰਮ ਹਵਾ ਜਿਹੜੀ ਆ ਆਉਣੀ ਸਟਾਰਟ ਹੋ ਗਈਆਂ ਵਾ। ਗਰਮੀ ਜਿਹੜੀ ਇੱਕਦਮ ਪੈਣ ਲੱਗ ਪਈ ਆ। ਪਹਿਲਾਂ ਤਾਂ ਥੋੜ੍ਹੀ ਥੋੜ੍ਹੀ ਗਰਮੀ ਸੀ, ਕੋਈ ਇੰਨਾ ਜ਼ਿਆਦਾ ਪਤਾ ਨਹੀਂ ਸੀਗਾ ਲੱਗਦਾ, ਬਟ ਚਲੋ ਕੋਈ ਨਾ। ਤੇ ਆਪਾਂ ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਕਿ ਆਪਾਂ ਅੱਜ ਇੱਕ ਹੋਰ ਏਸੀ ਆਪਣੇ ਲੱਗ ਚੁੱਕਾ ਆ, ਉਹ ਵੀ ਤੁਹਾਨੂੰ ਚੈੱਕ ਕਰਾਉਂਦੇ ਆ। ਉਹ ਲਗਵਾਇਆ ਹੈਗਾ ਆ LG ਦਾ, ਉਹ ਲਗਵਾਇਆ ਆਪਾਂ LG ਦਾ। ਇੱਕ ਹੋਰ ਏਸੀ ਲੱਗ ਚੁੱਕਿਆ, ਠੀਕ ਹੈ ਜੀ। ਤੇ ਆਪਣਾ ਜਿਹੜਾ ਕੰਮ ਆ ਉਹ ਬਿਲਕੁਲ ਫਿਨਿਸ਼ ਹੋ ਗਿਆ ਘਰ ਦਾ। ਦੇਖੋ, ਬਸ ਹੁਣ ਸਾਫ ਸਫਾਈਆਂ ਹੋਣਗੀਆਂ। ਇਹਦੀ ਤਾਰ ਅਜੇ ਪਾਉਣ ਵਾਲੀ ਆ, ਤੇ ਆਪਣਾ ਜਿਹੜਾ ਹੈਗਾ ਸ਼ੂ ਤਾਰ ਇੱਥੇ ਪਈ ਹੈਗੀ ਆ ਵਾਇਰਿੰਗ ਦੇ ਵਿੱਚ ਹੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ welcome ਕਰਦੇ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਤੇ ਜੀ ਆਪਣੇ ਅੱਜ ਹੈਗਾ ਆ ਕਲੀਨਿਕ ਦਾ ਦਿਨ ਤੇ ਸਾਰੀ ਸਾਫ ਸਫਾਈ ਜਿਹੜੀ ਆ ਹੋ ਜੂਗੀ। ਤੇ ਬਟ ਆਪਾਂ ਹੁਣ ਜਿਹੜੀ ਆਪਣਾ ਜਿਹੜਾ ਸਾਰਾ ਸਮਾਨ ਆਪਣਾ ਬਾਹਰ ਪਿਆ ਆ, ਸਾਫ ਸਫਾਈ ਕਰਨ ਤੋਂ ਬਾਅਦ ਵਿੱਚ ਫਿਰ ਆਪਾਂ ਰੱਖਾਂਗੇ ਅੰਦਰ।
ਸ਼ੇਰੇ, ਇਹਦੇ ਵਿੱਚ ਨਾਲ ਡਾਟ ਥੋੜੇ ਜਿਹੇ ਵੱਡੇ ਲਿਆਉਣੇ ਆ।
ਉਹਦੇ ਵਿਚਾਰੇ ਦੀ ਵੀ ਮਾਰਦਾ ਏ ਬੇ, ਉਹਦੇ ਜੜ੍ਹਾਂ ਨੂੰ ਹਵਾ ਲੱਗ ਜਾਣੀ।
ਮੰਮੀ ਉਹਨਾਂ ਨੇ ਕਰਦੇ ਸਾਰਿਆਂ ਨੂੰ ਮਿਲ ਜਾਂਦੇ। ਮੈਂ ਕਿਹਾ ਚੱਲ ਸਬਜ਼ੀ ਦਾਲ ਬੰਦ ਕਰਤੀ ਤੇ ਹੁਣ ਸੌਣ ਤੋਂ ਪਹਿਲਾਂ ਅੱਜ ਕਰਾਂਗੇ। ਤੇ ਜੀ ਜਿਹੜੇ ਲੋਕ ਚੈਨਲ ਤੇ ਫਸਟ ਟਾਈਮ ਆਏ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ
ਫੋਨ ਲੈਣਾ ਹੈ?
ਤੇ ਅੱਜ ਆਪਣੇ ਮਿਸਤਰੀਆਂ ਦਾ ਜਿਹੜਾ ਹੈਗਾ ਆ
ਲਾਈਟ ਜਗਾਨਾ ਹੈ।